ਕਿਸੇ ਨੇ ਬਈ ਵਕੀਲ ਬਣਨ ਦੀ ਤਿਆਰੀ ਕਰਨੀ ਆ, ਜੱਜ ਬਣਨ ਦੀ ਤਿਆਰੀ ਕਰਨੀ ਆ, ਸੋਚਦੇ ਆ ਵੀ ਪੜ੍ਹੀਏ ਕਿੱਥੇ? ਬਰਨਾਲੇ ਸ਼ਹਿਰ ਦੇ ਵਿੱਚ ਆਹ ਬਾਈ ਉਰੀ ਸਾਰਾ ਕੁਝ ਸਿਖਾਉਣਗੇ। ਇਸ ਤੋਂ ਇਲਾਵਾ ਟਿਊਸ਼ਨ ਦੀ ਸਹੂਲਤ, ਚਾਹੇ ਇੰਗਲਿਸ਼ ਹੋ ਗਿਆ, ਚਾਹੇ ਮੈਥ ਹੋ ਗਈ। ਭੈਣੇ, ਕਿੰਨੇ ਕੁ ਟਾਈਮ ਐਕਸਪਰਟ ਬਣਾਓਗੇ ਬੰਦੇ ਨੂੰ?
ਟਾਈਮ ਦੇ ਵਿੱਚ ਐਕਸਪਰਟ ਬਣਾ ਦਾਂਗੇ। ਮੰਨ ਕੇ ਚੱਲੋ ਕਿ ਬੱਚਾ ਪੜ੍ਹਨ ਦੇ ਲਈ ਵਿਲਿੰਗ ਹੈ, ਉਹਨਾਂ ਨੂੰ ਮਹੀਨੇ ਦੇ ਵਿੱਚ ਪੂਰੀ ਤਿਆਰੀ ਕਰਵਾਈ ਜਾਂਦੀ ਹੈ। ਸਿਰਫ ਇਹ ਨਹੀਂ ਹੈਗਾ ਕਿ ਉਹਨਾਂ ਨੂੰ N C R T books follow ਕਰਵਾਈਆਂ ਜਾਣਗੀਆਂ, ਸਾਰੀਆਂ ਬੁੱਕਸ ਜੋ ਰੈਕਮੈਂਡ ਹੋਣਗੀਆਂ, ਸਾਰਾ ਸਿਲੇਬਸ ਵਿਦ ਟੈਸਟ ਸੀਰੀਜ਼ ਵੀ ਉਹਨਾਂ ਨੂੰ ਕਰਵਾਈ ਜਾਏਗੀ। ਸੋਲਵ ਟਾਈਮ ਫਲੈਕਸੀਬਲ ਟਾਈਮ ਆ, ਜੋ ਬੱਚੇ ਨੂੰ ਕੰਫਰਟ ਹੋਏਗਾ ਉਹੀ ਟਾਈਮ ਦਿੱਤਾ ਜਾਏਗਾ।
ਟਾਈਮ ਕੀ ਹੋਊਗਾ ਜੀ?
ਸਭ
ਆਨਲਾਈਨ ਤੇ ਆਫਲਾਈਨ ਦੋਨੇ ਤਰੀਕਿਆਂ ਨਾਲ?
ਆਨਲਾਈਨ ਆਫਲਾਈਨ ਦੋਨੋਂ ਮੋਡ ਇੱਥੇ ਅਵੇਲੇਬਲ ਹੈਗੇ ਨੇ।
ਹਾਂਜੀ
ਜੋ ਟਾਈਮ ਹੈ ਬੱਚੇ ਲਈ ਅਕੋਰਡਿੰਗ ਹੈ, ਉਹ ਉਹਨਾਂ ਦੇ ਅਕੋਰਡਿੰਗ ਹੀ ਟਾਈਮ ਉਹਨਾਂ ਨੂੰ ਦਿੱਤਾ ਜਾਏਗਾ।
ਤੇ ਆਪਾਂ ਬਾਈ ਫਿਰ ਵਕੀਲ ਦੀ ਪੜ੍ਹਾਈ ਕਰਵਾਉਣੇ ਆ ਹਨਾ ਜੀ ਆਪ ਕੀ ਕਰਦੇ ਆਪਾਂ
ਹਾਂ ਮੈਂ ਐਡਵੋਕੇਟ ਹਾਂ ਜੀ ਮੇਰਾ ਨਾਮ ਐਡਵੋਕੇਟ ਪਾਰੁਲ ਗਰਗ ਹੈ ਅਤੇ ਜੋ ਵੀ ਲਾਅ ਕਰਦੇ ਹੈਗੇ, ਠੀਕ ਹੈ, ਨੇੜੇ ਤੇੜੇ ਦੇ ਪਿੰਡਾਂ ਵਿੱਚ ਕਿਤੇ ਵੀ ਕੀ ਹੈ ਲਾਅ ਦੀ ਕੋਈ ਵੀ ਕੋਚਿੰਗ ਨਹੀਂ ਕਰਾਉਂਦਾ, ਆਪਾਂ ਇੱਥੇ ਲਾਅ ਦੀ ਕੋਚਿੰਗ ਕਰਾਉਂਦੇ ਹਾਂ।
ਹਾਂਜੀ।
ਸਾਰੇ ਸਮੈਸਟਰਾਂ ਦੇ ਸਾਰੇ ਜਿੰਨੇ ਵੀ ਸਬਜੈਕਟ ਲਾਅ ਦੇ, ਉਹ ਸਾਰੇ ਇੱਥੇ ਪੜ੍ਹਾਏ ਜਾਂਦੇ ਨੇ।
ਜਾਣੀ ਕਿ ਬਣਾ ਦੋਗੇ ਬੰਦੇ ਨੂੰ ਵਕੀਲ ਜੀ ਇੱਕ ਵਾਰ ਲੋਕੇਸ਼ਨ ਦੱਸ ਦਿਓ ਆਪਣੀ ਕਿੱਥੇ ਹੈ ਜੀ
ਹਾਂਜੀ ਹਾਂਜੀ ਬਿਲਕੁਲ ਬਣਾ ਦਾਂਗੇ ਜੀ। ਆਪਣੀ ਲੋਕੇਸ਼ਨ ਐਸ ਡੀ ਕਾਲਜ ਕੋਲ near Navchetan book depot second floor.
ਤੇ ਬਾਈ ਸਕਰੀਨ ਤੇ ਨੰਬਰ ਚੱਲ ਰਿਹਾ ਕਿਸੇ ਨੇ ਹੋਰ ਜਾਣਕਾਰੀ ਲੈਣੀ ਹੈ ਫੋਨ ਕਰਕੇ ਲੈ ਸਕਦੇ ਹੋ।